ਸੰਗਤ ਜੀ, ਆਪਾਂ ਕੱਲ ਜਈਏ ਵਾਲੀ ਮੁਹਾਰਨੀ ਸਿੱਖੀ ਸੀ ਕਿ ਜਿਹੜਾ ਗੁਰਬਾਣੀ ਵਿੱਚ ਜਈਆ ਆਉਂਦਾ ਹੈ ਉਸ ਦੇ ਕਿਹੜੇ ਅੱਖਰ ਜਾ ਕੇ ਬਣਦੇ ਨੇ। ਆਪਾਂ ਤਿੰਨ ਅੱਖਰ ਕੱਲ ਸਿੱਖੇ ਸੀ, ਊੜਾ, ਐੜਾ ਤੇ ਈੜੀ। ਕਿ ਜਈਏ ਨੂੰ ਜਿਹੜੀ ਵੀ ਮਾਤਰਾ ਲੱਗੀ ਹੈ ਉਹ ਜੇ ਊੜੇ ਨੂੰ ਲੱਗੀ ਏ ਊੜਾ ਉਚਾਰਨ ਹੋਵੇਗਾ, ਜੇ ਐੜੇ ਨੂੰ ਲੱਗੀ ਹੈ ਤੇ ਐੜਾ ਉਚਾਰਨ ਹੋਵੇਗਾ, ਜੇ ਈੜੀ ਨੂੰ ਲੱਗੀ ਤੇ ਈੜੀ ਉਚਾਰਨ ਹੋਵੇਗਾ। ਕੱਲ ਆਪਾਂ ਸਮਝੇ ਸਾਰਾ?
ਹਾਂਜੀ।
ਅੱਜ ਆਪਾਂ ਇਹ ਵੇਖਣਾ ਹੈ ਕਿ ਜਿਹੜਾ ਜਈਏ ਦੇ ਅੱਗੇ ਦੱਦਾ ਆਉਂਦਾ ਹੈ ਜਾਂ ਜਈਏ ਦੇ ਅੱਗੇ ਡੱਡਾ ਆਉਂਦਾ ਹੈ ਜਾਂ ਜਈਏ ਦੇ ਅੱਗੇ ਸੱਸਾ ਆ ਜਾਂਦਾ ਹੈ ਜਾਂ ਜਈਏ ਟਿੱਪੀ ਤੇ ਭੱਬਾ ਅੱਗੇ ਆ ਜਾਂਦਾ ਹੈ, ਇਸ ਦਾ ਉਚਾਰਨ ਕਿਵੇਂ ਹੋਵੇਗਾ? ਕਿ ਇੱਥੇ ਵੀ ਆਣ ਕੇ ਜਈਆ ਊੜਾ ਬਣੇਗਾ ਜਾਂ ਐੜਾ ਬਣ ਜਾਏਗਾ ਜਾਂ ਕੀ ਬਣੇਗਾ? ਕਿਉਂ ਕੱਲ ਆਪਾਂ ਇਹ ਤਾਂ ਸਿੱਖ ਲਿਆ ਕਿ ਜਈਏ ਜੇ ਔਂਕੜ ਆ ਤੇ ਉਹ ਊੜੇ ਨੂੰ ਔਂਕੜ ਪੈਂਦਾ ਹੈ, ਨਾ ਈੜੀ ਨੂੰ ਔਂਕੜ ਪੈਂਦਾ ਤੇ ਨਾ ਐੜੇ ਨੂੰ। ਜੇ ਜਈਏ ਨੂੰ ਸਿਹਾਰੀ ਆ ਤੇ ਈੜੀ ਸਿਹਾਰੀ ਪੈਂਦੀ ਆ, ਜੇ ਜਈਏ ਨੂੰ ਕੰਨਾ ਹੈ ਫਿਰ ਐੜੇ ਨੂੰ ਕੰਨਾ ਪੈਂਦਾ ਹੈ। ਪਤਾ ਲੱਗ ਗਿਆ ਸੀ ਤੁਹਾਨੂੰ ਕੱਲ? ਹੁਣ ਸੱਸਾ ਤੇ ਜਈਆ ਹੈ। ਹੁਣ ਜਈ ਇਹ ਦੋਨੇ ਜਿਹੜੇ ਤਿੰਨੇ ਅੱਖਰ ਆਪਾਂ ਲਿਖੇ ਨੇ, ਇਹ ਤਿੰਨੇ ਮੁਕਤੇ ਨੇ, ਇਹਨਾਂ ਕੋਈ ਲਗਾ ਮਾਤਰਾ ਨਹੀਂ ਲੱਗੀ। ਇੱਥੇ ਆਪਾਂ ਲਗਾ ਮਾਤਰਾ ਲਾਈ ਹੋਈ ਆ ਟਿੱਪੀ ਲਾ ਕੇ। ਹੁਣ ਆਪਾਂ ਇਹ ਵੇਖਣਾ ਹੈ ਕਿ ਹੁਣ ਜਈਆ ਮੁਕਤਾ ਹੈ, ਦੱਦਾ ਵੀ ਮੁਕਤਾ ਹੈ, ਤੇ ਇਹਦਾ ਹੁਣ ਸਪੈਲਿੰਗ ਕੀ ਬਣੇਗਾ, ਇਹਦੀ ਆਵਾਜ਼ ਕਿਵੇਂ ਨਿਕਲੇਗੀ? ਗੁਰਬਾਣੀ ਦੇ ਵਿੱਚ ਜੇ ਦੱਦਾ ਤੇ ਜਈਆ ਦੋਨੇ ਸ਼ਬਦ ਆਉਂਦੇ ਨੇ ਮੁਕਤੇ ਗੁਰਬਾਣੀ ਵਿੱਚ, ਦੱਦਾ ਤੇ ਜਈਆ, ਦੈ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਬਾਸ ਜੀਓ, ਪੰਕਤੀ ਆਉਂਦੀ ਨਾ?
ਹਾਂਜੀ।
ਦੱਦਾ ਤੇ ਜਈਆ ਉੱਥੇ ਮੁਕਤਾ ਹੈ। ਹੁਣ ਜਿਹੜਾ ਦੱਦਾ ਜਈਆ ਮੁਕਤਾ ਇਹਨੇ ਐੜਾ ਬਣਨਾ, ਐੜਾ ਬਣ ਕੇ ਤੇ ਦਲਾਵਾਂ ਬਣ ਜਾਣੀਆਂ। ਜਈਏ ਮੁਕਤੇ ਨੇ ਐੜਾ ਬਣਨਾ, ਐੜਾ ਬਣ ਕੇ ਨੇ ਦਲਾਵਾਂ ਬਣ ਜਾਣੀਆਂ। ਹੁਣ ਜਿਹੜੇ ਦਲਾਵਾਂ ਬਣ ਗਈਆਂ ਉਹ ਦਲਾਵਾਂ ਜਾ ਕੇ ਦੱਦੇ ਤੇ ਪੈ ਜਾਣੀਆਂ। ਲੱਗੀ ਸਮਝ ਨਹੀਂ ਲੱਗੀ?
ਹਾਂਜੀ ਲੱਗ ਗਈ।
ਜਿਹੜਾ ਜਈਆ ਮੁਕਤਾ ਹੁੰਦਾ ਨਾ, ਇਹਨੇ ਐੜਾ ਬਣਨਾ। ਜਿੱਥੇ ਜਈਆ ਮੁਕਤਾ ਆ ਜੇ, ਜਿੱਥੇ ਵੀ ਆ ਜੇ।
ਠੀਕ ਹੈ।
ਪਿਛਲੇ ਪਾਸੇ ਆਵੇ, ਪਿਛਲੇ ਪਾਸੇ ਦੀ ਮੈਂ ਗੱਲ ਕਰਦਾ ਪਿਆ, ਅੱਖਰ ਦੇ ਪਿਛਲੇ ਪਾਸੇ ਆਵੇ। ਅੱਗੇ ਤੇ ਜਿਹੜਾ ਜਈਆ ਉਹਨੇ ਜਈਆ ਬੰਨਾ ਹੀ ਬੰਨਾ। ਯਕੀਨ ਆਉਂਦਾ ਯਕੀਨ, ਉੱਥੇ ਜਈਏ ਦੀ ਆਵਾਜ਼ ਨਿਕਲੂਗੀ।
ਜਾਂ ਯੱਕ ਅਰਜ ਗੁਫਤੰਗ ਆਉਂਦਾ ਹੈ, ਯੱਕ, ਉਹ ਉੱਥੇ ਜਈਆ ਹੀ ਉਚਾਰਨ ਹੋਵੇਗਾ। ਪਿਛਲੇ ਪਾਸੇ ਜਿੱਥੇ ਆਉਂਦਾ ਹੈ, ਅੱਗੇ ਕੋਈ ਅੱਖਰ ਹੋਰ ਲੱਗਾ ਹੈ, ਪਿੱਛੇ ਜਈਆ ਲੱਗਾ ਹੈ। ਜਈਆ ਮੁਕਤਾ, ਇਹਨੇ ਦਲਾਵਾਂ ਬਣ ਜਾਣੀਆਂ ਇੱਥੇ, ਇਹਨੇ ਬਣ ਜਾਣਾ ਦਲਾਵਾਂ ਲੱਗ ਕੇ
ਦੈ।
ਦੈ, ਹਾਂ ਦੈ ਬਣ ਜਾਣਾ। ਡੱਡਾ ਤੇ ਇੱਥੇ ਜਈਆ, ਇਹ ਦੋਨੇ ਮੁਕਤੇ ਆਉਂਦੇ ਨੇ। ਜੇ ਜਈਆ ਪਿਛਲੇ ਪਾਸੇ ਲੱਗਾ ਮੁਕਤਾ ਹੈ ਤੇ ਇਹਨੇ ਦਲਾਵਾਂ ਬਣ ਜਾਣੀਆਂ, ਡੱਡੇ ਦਲਾਵਾਂ ਹਾਂ, ਡੈ, ਡੈ ਉਚਾਰਨ ਕਰਨਾ ਕਿਤੇ ਵੀ ਆ ਜਾਏ।
ਡੈ। ਠੀਕ ਹੈ।
ਜੇ ਸੱਸਾ ਤੇ ਜਈਆ ਆਉਂਦਾ, ਜੇ ਜਈਆ ਮੁਕਤਾ ਹੈ, ਇਹਨੇ ਵੀ ਦਲਾਵਾਂ ਬਣ ਜਾਣਾ, ਐੜਾ ਬਣ ਕੇ ਦਲਾਵਾਂ ਬਣ ਜਾਣੀ ਹੈ, ਸੱਸੇ ਦਲਾਵਾਂ
ਸੈ।
ਹਾਂ। ਹੁਣ ਭੱਬਾ ਤੇ ਜਈਏ ਟਿੱਪੀ ਆ, ਆਪਾਂ ਕੱਲ ਟਿੱਪੀ ਨਹੀਂ ਸਿੱਖੀ ਸੀ।
ਹਾਂਜੀ।
ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ ਆਪਾਂ ਸਿੱਖ ਲਏ ਸੀ ਕਿ ਜਈਏ ਨੂੰ ਜਿਹੜਾ ਵੀ ਅੱਖਰ ਆਵੇ ਕਿਵੇਂ ਬਣਦਾ। ਹੁਣ ਜੇ ਜਈਏ ਨੂੰ ਟਿੱਪੀ ਆਉਂਦੀ ਹੈ ਤੇ ਇਸ ਦਾ ਕੀ ਉਚਾਰਨ ਹੋਵੇਗਾ? ਤੁਸੀਂ ਹੁਣ ਜੇ ਜਈਏ ਟਿੱਪੀ ਕਿਤੇ ਵੀ ਗੁਰਬਾਣੀ ਵਿੱਚ ਆਉਂਦੀ ਹੈ, ਤੁਸੀਂ ਹੁਣ ਇਹ ਵੇਖਣਾ ਹੈ ਕਿ ਇਹਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ ਜਈਏ ਵਿੱਚੋਂ, ਊੜਾ, ਐੜਾ ਤੇ ਈੜੀ। ਆਪਾਂ ਕੱਲ ਇਹਦੀ ਸੰਥਿਆ ਕੀਤੀ ਸੀ ਨਾ?
ਹਾਂਜੀ।
ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ ਤੇ ਈੜੀ। ਹੁਣ ਤੁਸੀਂ ਇਹ ਵੇਖਣਾ ਹੈ ਕਿ ਜਈਏ ਨੂੰ ਟਿੱਪੀ ਇੱਥੇ ਲੱਗੀ ਏ ਤੇ ਉਹ ਤਿੰਨ ਅੱਖਰਾਂ ਵਿੱਚ ਟਿੱਪੀ ਕਿੰਦੇ ਪੈਂਦੀ ਹੈ? ਊੜੇ ਨੂੰ ਟਿੱਪੀ ਪੈਂਦੀ ਹੈ?
ਨਹੀਂ ਜੀ।
ਜਾਂ ਈੜੀ ਨੂੰ?
ਨਹੀਂ ਜੀ।
ਟਿੱਪੀ ਫਿਰ ਕਿੰਦੇ ਪੈਂਦੀ ਹੈ?
ਐੜੇ ਦੇ।
ਹਾਂ, ਐੜੇ ਟਿੱਪੀ ਪੈਂਦੀ ਆ। ਜੇ ਜਈਏ ਟਿੱਪੀ ਆ ਗਈ ਤੇ ਇਹਨੇ ਐੜੇ ਟਿੱਪੀ ਬਣ ਜਾਣਾ ਹੈ। ਤੁਸੀਂ ਹੁਣ ਉਦੋਂ ਇਹ ਸੋਚਣਾ ਹੈ ਕਿ ਜਦੋਂ ਜਿੱਥੇ ਜਈਏ ਟਿੱਪੀ ਆ ਗਈ ਤੇ ਟਿੱਪੀ ਕਿਹੜੇ ਅੱਖਰ ਤੇ ਪੈਂਦੀ ਹੈ? ਤਿੰਨ ਅੱਖਰ ਬਣਦੇ ਨੇ ਇਹਦੇ।
ਹਾਂਜੀ।
ਤੁਸੀਂ ਵੇਖਣਾ ਕਿ ਐੜੇ ਟਿੱਪੀ ਪੈਂਦੀ ਆ। ਇਹਨੂੰ ਭਯੰਗ ਬੋਲ ਜਾਣਾ, ਭੱਬਾ, ਈੜੀ ਸਿਹਾਰੀ, ਐੜੇ ਟਿੱਪੀ, ਭਯੰਗ।
ਭਯੰਗ।
ਹਾਂ, ਭਯੰਗ ਉਚਾਰਨ ਹੋ ਜਾਣਾ ਇਹਨੇ। ਇਹ ਕਿਤੇ ਵੀ ਆਵੇ ਇਸ ਤਰ੍ਹਾਂ ਭਯੰਗ, ਭੱਬਾ, ਈੜੀ ਸਿਹਾਰੀ, ਐੜੇ ਟਿੱਪੀ, ਭਯੰਗ।
ਭਯੰਗ।
ਐੜੇ ਟਿੱਪੀ ਬਣ ਜਾਣਾ ਇਹਨੇ ਜਈਏ ਨੇ, ਜਿੱਥੇ ਟਿੱਪੀ ਆ ਜਾਏ।
ਠੀਕ ਹੈ।
ਜੇ ਔਂਕੜ ਆਉਂਦਾ, ਇਹ ਆਪਾਂ ਕੱਲ ਸਰਵਣ ਕੀਤਾ ਸੀ ਕਿ ਔਂਕੜ ਕਿਹੜੇ ਅੱਖਰ ਲੱਗਦਾ?
ਊੜੇ ਦੇ।
ਹਾਂ। ਜੇ ਬਿਹਾਰੀ ਆਉਂਦੀ ਜਈਏ ਨੂੰ, ਈੜੀ ਨੂੰ।
ਈੜੀ ਦੇ।
ਜੇ ਜਈਏ ਦਲਾਵਾਂ ਆਉਂਦੀਆਂ, ਹਾਂ।
ਐੜੇ ਨੂੰ ਹੀ।
ਤੇ ਜੇ ਜਈਏ ਨੂੰ ਹੋੜਾ ਆਉਂਦਾ,
ਊੜੇ ਹੋੜਾ ਹੀ।
ਤੇ ਉਹ ਕਨੌੜਾ ਆਉਂਦਾ, ਐੜੇ ਕਨੌੜਾ ਲੱਗਦਾ, ਐੜੇ ਨੂੰ ਹੋੜਾ ਨਹੀਂ ਲੱਗਦਾ, ਹਨਾ?
ਐੜੇ ਕਨੌੜਾ।
ਤੇ ਜੇ ਟਿੱਪੀ ਆ ਜੇ ਐਡੇ ਟਿੱਪੀ। ਬਸ ਇਹ ਸੌਖਾ ਤਰੀਕਾ ਤੁਹਾਨੂੰ ਸਮਝਣ ਦਾ। ਇਹ ਤੁਸੀਂ ਆਪੇ ਸੋਚ ਲੈਣਾ, ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹਨੀ ਹੈ, ਜਦੋਂ ਤੁਹਾਨੂੰ ਅੱਗੇ ਜਈਆ ਆਉਂਦਾ ਇਸ ਤਰ੍ਹਾਂ ਕੋਈ ਲਗਾ ਮਾਤਰ ਲੱਗੀ ਹੈ ਨਾ ਜਈਏ ਦੀ, ਕੋਈ ਵੀ ਲਗਾ ਮਾਤਰਾ, ਔਂਕੜ ਦਲੈਂਕੜ ਲਾਂ ਦਲਾਂ ਕੁਛ ਵੀ ਆਉਂਦਾ, ਤੁਸੀਂ ਇਹ ਵੇਖਣਾ ਕਿ ਉਹ ਤਿੰਨਾਂ ਅੱਖਰਾਂ ਦੇ ਕਿਹੜੀ ਚੀਜ਼ ਲੱਗਦੀ ਹੈ।
ਹਾਂਜੀ,
ਊੜਾ ਐੜਾ ਈੜੀ, ਬਸ ਤਿੰਨ ਅੱਖਰ ਹੈ। ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਣੇ ਨੇ, ਇਹ ਵੀ 35 ਅੱਖਰਾਂ ਦੇ ਵਿੱਚੋਂ ਤਿੰਨ ਅੱਖਰ ਨਿਕਲਣੇ ਨੇ, 35 ਅੱਖਰ ਜਿਹੜੇ ਗੁਰਮੁਖੀ ਅੱਖਰ ਨੇ ਨਾ, ਉਹ 35 ਆ।
ਹਾਂਜੀ,
35 ਅੱਖਰ ਗੁਰਮੁਖੀ ਦੇ ਨੇ। ਤੇ ਗੁਰਬਾਣੀ ਜਿਹੜੀ ਆ ਇਹ ਗੁਰਮੁਖੀ ਭਾਸ਼ਾ ਦੇ ਵਿੱਚ ਹੈ। ਗੁਰਬਾਣੀ ਗੁਰਮੁਖੀ ਆ ਤੇ ਮੁਹਾਰਨੀ ਦੇ ਵਿੱਚ, ਮੁਹਾਰਨੀ ਸਾਰੀ ਗੁਰਬਾਣੀ ਵਿੱਚ ਤੇ ਗੁਰਮੁਖੀ, ਇਹ ਗੁਰਮੁਖੀ ਆ ਜਿਹੜੇ ਆਪਾਂ ਊੜਾ ਲਿਖਦੇ ਆ ਨਾ 35 ਅੱਖਰ, ਇਹ ਗੁਰਮੁਖੀ ਨੇ।
ਹਾਂਜੀ,
ਤੁਹਾਨੂੰ ਮੈਨੂੰ ਸਮਝ ਲੱਗ ਗਈ ਨਾ?
ਹਾਂਜੀ।
ਜੇ ਮੁਕਤੀ ਅੱਖਰ ਆਉਂਦੇ ਆ ਤੇ ਜਈਆ ਮੁਕਤਾ ਆਉਂਦਾ ਤੇ ਇਹਨੇ ਦਲਾਵਾਂ ਬਣ ਜਾਣੀ ਹੈ, ਐੜਾ ਬਣ ਕੇ ਦਲਾਵਾਂ, ਐੜਾ ਬਣ ਕੇ ਦਲਾਵਾਂ ਬਣ ਜਾਣੀ ਹੈ।
ਹਾਂਜੀ।
ਇਹਨੇ ਵੀ ਐੜਾ ਬਣ ਕੇ ਦਲਾਵਾਂ ਬਣ ਜਾਣੀ ਸੈ। ਜੇ ਟਿੱਪੀ ਆਉਂਦੀ ਏ ਤੇ ਇਹਨੇ ਐੜੇ ਟਿੱਪੀ ਬਣ ਜਾਣਾ। ਲੱਗੀ ਸਮਝ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।